गौसुल वरा की महफिल जो भी सजा रहे हैं। गौसुल वरा की महफिल जो भी सजा रहे हैं। गौसुल वरा की महफिल जो भी सजा रहे हैं, सोया हुआ।
ਮੈਂ ਸੀ ਤੇਰੀ ਆਨ ਨੀ ਕੁੜੀਏ, ਮੈਂ ਸੀ ਤੇਰਾ ਦੀਨ ਨੀ ਕੁੜੀਏ, ਮੈਂ ਤੇਰਾ ਈਮਾਨ ਨੀ ਕੁੜੀਏ। ਕੀਹਦੇ ਕਹਿਣ ਤੇ, ਕੀਹਦੇ ਕਹਿਣ ਤੇ, ਕੀਹਦੇ ਕਹਿਣ ਤੇ ਕਹਿਰ ਮੇਰੇ ਤੇ ਢਾਹ ਛੱਡਿਆ? ਕਿਹੜੀ ਗੱਲੋਂ ਤੋਂ ਮੈਨੂੰ ਚੁੰਨੀ ਨੇ ਮੁਟਿਆਰ ਨੂੰ ਤਰਲਾ ਪਾ।
सर, आपका नाम?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਕੋਟ ਸਿਵਿਆਂ, ਨੇੜੇ ਝਬਾਲ, ਜ਼ਿਲ੍ਹਾ ਤਰਨਤਾਰਨ।
दरगाह का नाम?
ਹਾਂਜੀ।
दरगाह का नाम?
ਬਾਬਾ ਪੀਰਾ ਸ਼ਾਹ ਦਾ ਜੀ।
सर, ये जो मेला करवाया जा रहा है, इसके बारे में आपका क्या कहना है?
ਇਹ ਮੇਲਾ ਹਰ ਸਾਲ ਪੰਜ ਛੇ ਹਾੜ ਨੂੰ ਮਨਾਇਆ ਜਾਂਦਾ ਜੀ, ਧੰਨ ਧੰਨ ਬਾਬਾ ਪੀਰਾ ਸਾਹਿਬ ਦੀ ਜਗ੍ਹਾ ਦੀ।
सर, जो नौजवान पीढ़ी है नशे में बर्बाद हो गई, आने वाली नौजवान पीढ़ी को आप क्या मैसेज देना चाहते हैं?
ਨਸ਼ੇ ਦੇ ਵਿੱਚ ਅਸੀਂ ਆਪ ਬਹੁਤ ਖਿਲਾਫ ਹਾਂ ਜੀ। ਅਸੀਂ ਕਹਿੰਦੇ ਨੌਜਵਾਨਾਂ ਨੂੰ ਨਸ਼ੇ ਤੋਂ ਵੱਧ ਤੋਂ ਵੱਧ ਬਚਿਆ ਜਾਵੇ ਤੇ ਆਪਣੀ ਜ਼ਿੰਦਗੀ ਨੂੰ ਬਚਾਇਆ ਜਾਵੇ।
ਮੈਂ ਪ੍ਰਧਾਨ ਪਿੰਡ ਕੋਟ ਸਿਵਿਆਂ, ਧੰਨ ਧੰਨ ਬਾਬਾ ਪੀਰਾ ਸ਼ਾਹ ਦੇ ਮੇਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ।